ਅਰਵਿੰਦ ਕੇਜਰੀਵਾਲ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਕਿ ਉਹ ਦੋ ਦਿਨਾਂ ਬਾਅਦ ਅਸਤੀਫਾ ਦੇਣਗੇ, ਤਾਂ ਇਸ ਸੰਬੰਧੀ ਹੁਣ ਕਾਂਗਰਸ ਪਾਰਟੀ ਦਾ ਕੀ ਕਹਿਣਾ ਜਾਂ ਸਿਆਸੀ ਲੀਡਰਾਂ ਦਾ ਇਸ ਬਾਰੇ ਕੀ ਕਹਿਣਾ? ਵੇਰਕਾ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਦੋ ਦਿਨ ਬਾਅਦ ਅਸਤੀਫਾ ਦੇਣਗੇ ਸੀਐਮ ਕੇਜਰੀਵਾਲ?
ਮੈਂ ਸਮਝਦਾ ਹੈ ਕਿ ਕੇਸ ਝੂਠਾ ਜਾਂ ਸੱਚਾ ਉਹ ਅਲੱਗ ਗੱਲ ਹੈ। ਜਦੋਂ ਕੋਰਟ ਦੇ ਅੰਦਰ ਮਾਮਲਾ ਹੋਵੇ ਤੇ ਕੇਜਰੀਵਾਲ ਸਾਹਿਬ ਨੂੰ ਅਸਤੀਫਾ ਪਹਿਲੇ ਦੇ ਦੇਣਾ ਚਾਹੀਦਾ ਸੀ। ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ।
ਅੱਜ ਅਰਵਿੰਦ ਕੇਜਰੀਵਾਲ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਕਿ ਉਹ ਦੋ ਦਿਨਾਂ ਬਾਅਦ ਅਸਤੀਫਾ ਦੇਣਗੇ, ਤਾਂ ਇਸ ਸੰਬੰਧੀ ਹੁਣ ਕਾਂਗਰਸ ਪਾਰਟੀ ਦਾ ਕੀ ਕਹਿਣਾ ਜਾਂ ਸਿਆਸੀ ਲੀਡਰਾਂ ਦਾ ਇਸ ਬਾਰੇ ਕੀ ਕਹਿਣਾ? ਤਾਂ ਸਾਬਕਾ ਮੰਤਰੀ ਸਾਡੇ ਨਾਲ ਫੋਨ ਕਾਲ ਤੇ ਡਾਕਟਰ ਰਾਜ ਕੁਮਾਰ ਵੇਰਕਾ। ਵੇਰਕਾ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਦੋ ਦਿਨ ਬਾਅਦ ਅਸਤੀਫਾ ਦੇਣਗੇ ਸੀਐਮ ਕੇਜਰੀਵਾਲ?
ਮੈਂ ਸਮਝਦਾ ਹੈ ਕਿ ਕੇਸ ਝੂਠਾ ਜਾਂ ਸੱਚਾ ਉਹ ਅਲੱਗ ਗੱਲ ਹੈ। ਜਦੋਂ ਕੋਰਟ ਦੇ ਅੰਦਰ ਮਾਮਲਾ ਹੋਵੇ ਤੇ ਕੇਜਰੀਵਾਲ ਸਾਹਿਬ ਨੂੰ ਅਸਤੀਫਾ ਪਹਿਲੇ ਦੇ ਦੇਣਾ ਚਾਹੀਦਾ ਸੀ, ਮੈਂ ਇਹ ਮਹਿਸੂਸ ਕਰਦਾ।
ਜੀ।
ਹੁਣ ਕਿਉਂਕਿ ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਮੈਂ ਅਸਤੀਫਾ ਦੇ ਰਿਹਾ ਹਾਂ, ਤਾਂ ਕਿ ਉਹ ਚਾਹੁੰਦਾ ਹੈ ਕਿ ਬਈ ਆਪਣੀ ਜਿਹੜੀ ਗੱਲ ਹੈ, ਕਿਉਂਕਿ ਆਲਰੇਡੀ ਕੋਰਟ ਨੇ ਉਹਨੂੰ ਕਹਿ ਦਿੱਤਾ ਬਈ ਤੁਸੀਂ ਕੋਈ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਉਹਨੂੰ ਇਹ ਵੀ ਕਹਿ ਸਕਦਾ ਕਹਿ ਦਿੱਤਾ ਕਿ ਤੁਸੀਂ ਦਫ਼ਤਰ ਵੀ ਨਹੀਂ ਜਾ ਸਕਦੇ।
ਜੀ ਜੀ ਜੀ। ਜੀ।
ਤੇ ਮੇਰਾ ਖਿਆਲ ਹੈ ਕਿ ਉਹਨਾਂ ਦਾ ਫੈਸਲਾ ਜਿਹੜਾ ਉਹਨਾਂ ਨੇ ਲਿਆ ਉਹ ਠੀਕ ਫੈਸਲਾ ਲਿਆ, ਅਸਤੀਫਾ ਦਿੱਤਾ ਉਹ ਠੀਕ ਕੀਤਾ।
ਕੀ ਇਸ ਦਾ ਪ੍ਰਭਾਵ ਚੋਣਾਂ ਤੇ ਵੀ ਪਏਗਾ? ਹਰਿਆਣਾ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਕੀ ਉਧਰ ਤਾਂ ਨਹੀਂ ਹਵਾ ਬਣੀ ਕੋਈ?
ਨਹੀਂ, ਇਲੈਕਸ਼ਨ ਚੋਣਾਂ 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 ਨਾਲ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ।